ਜੋ ਕੁਝ ਵੀ ਐਪਸਟੀਨ ਫਾਈਲ ਦੇ ਵਿੱਚ ਸਾਹਮਣੇ ਹੋਰ ਨਿੱਤਰ ਕੇ ਆ ਰਿਹਾ। ਕਹਿੰਦੇ ਨੇ ਕਿ ਸਭ ਤੋਂ ਪਹਿਲਾਂ ਮੇਰੀ ਭੈਣ ਮੇਰੇ ਤੋਂ ਵੀ ਸੋਹਣੀ ਹੈ। ਐਪਸਟੀਨ ਫਾਈਲ ਦੇ ਵਿੱਚ UAE ਦੀ ਜਿਹੜੀ ਸੀਨੀਅਰ ਅਧਿਕਾਰੀ ਦਾ ਨਾਂ ਸਾਹਮਣੇ ਆ ਗਿਆ। ਦੂਸਰੇ ਪਾਸੇ ਐਪਸਟੀਨ ਫਾਈਲਾਂ ਦੇ ਉੱਤੇ ਘਿਰੀ ਹੈ ਅਮਰੀਕੀ ਅਟਾਰਨੀ ਜਨਰਲ, ਪੀੜਤਾ ਪ੍ਰਤੀ ਜਿਹੜਾ ਪ੍ਰਗਟਾਈ ਹੈ ਸੰਵੇਦਨਾ, ਪਰ ਮਾਫੀ ਮੰਗਣ ਤੋਂ ਇਨਕਾਰ ਕਰ ਦਿੱਤਾ। ਤੀਸਰਾ ਇਹਦੇ ਵਿੱਚ ਨਸ਼ਰ ਹੋਇਆ ਕਿ ਨਾਰਵੇ ਪੁਲਿਸ ਦੇ ਵੱਲੋਂ ਐਪਸਟੀਨ ਦੇ ਨਾਲ ਸੰਬੰਧਾਂ ਦੇ ਕਾਰਨ ਡਿਪਲੋਮੈਟ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਬਦਨਾਮ ਅਮਰੀਕੀ ਅਪਰਾਧੀ ਜੈਫਰੀ ਐਪਸਟਾਈਨ ਦੇ ਨਾਲ ਜਿਹੜਾ ਸੰਬੰਧਿਤ ਨਵੇਂ ਖੁਲਾਸਿਆਂ ਨੇ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਹਲਚਲ ਮਚਾ ਕੇ ਰੱਖ ਦਿੱਤੀ ਹੈ। ਨਵੀਆਂ ਸਾਹਮਣੇ ਆਈਆਂ ਫਾਈਲਾਂ ਦੇ ਵਿੱਚ ਸੰਯੁਕਤ ਅਰਬ ਅਮੀਰਾਤ ਦੀ ਜਿਹੜੀ ਇੱਕ ਸੀਨੀਅਰ ਮਨੁੱਖੀ ਅਧਿਕਾਰ ਅਧਿਕਾਰੀ ਹੈ ਹਿੰਦ ਅਲ ਓਵੈਸ ਦਾ ਨਾਂ ਸਾਹਮਣੇ ਆ ਗਿਆ। ਸਾਹਮਣੇ ਆਏ ਦਸਤਾਵੇਜ਼ਾਂ ਮੁਤਾਬਕ ਹਿੰਦ ਅਲ ਓਵੈਸ ਨੇ ਜੈਫਰੀ ਐਪਸਟਾਈਨ ਦੇ ਨਾਲ ਆਪਣੀ ਭੈਣ ਨੂੰ ਮਿਲਾਉਣ ਬਾਰੇ ਚਰਚਾ ਕੀਤੀ ਸੀ। ਉਸਨੇ ਐਪਸਟੀਨ ਨੂੰ ਕਿਹਾ ਕਿ ਉਹ ਆਪਣੀ ਭੈਣ ਦੇ ਨਾਲ ਉਸ ਦੀ ਮੁਲਾਕਾਤ ਕਰਾਏਗੀ, ਜੋ ਕਿ ਉਸ ਤੋਂ ਵੀ ਜ਼ਿਆਦਾ ਖੂਬਸੂਰਤ ਹੈ। ਹਿੰਦ ਅਲ ਓਵੈਸ UAE ਦੇ ਵਿੱਚ ਮਨੁੱਖੀ ਅਧਿਕਾਰਾਂ ਦੇ ਨਾਲ ਸੰਬੰਧਿਤ ਇੱਕ ਅਹਿਮ ਅਤੇ ਸੀਨੀਅਰ ਅਹੁਦੇ ਦੇ ਉੱਤੇ ਸੇਵਾਵਾਂ ਨਿਭਾ ਰਹੀ ਹੈ। ਇਹ ਜਾਣਕਾਰੀ ਐਪਸਟੀਨ ਫਾਈਲਾਂ ਦੇ ਉਸ ਹਿੱਸੇ ਦੇ ਵਿੱਚੋਂ ਮਿਲੀ ਹੈ ਜਿਸ ਦੇ ਵਿੱਚ ਉਹਨਾਂ ਹਾਈ ਪ੍ਰੋਫਾਈਲ ਲੋਕਾਂ ਦੇ ਨਾਂ ਦਰਜ ਨੇ, ਜਿਨ੍ਹਾਂ ਨੇ ਕਿਸੇ ਨਾ ਕਿਸੇ ਤਰ੍ਹਾਂ ਐਪਸਟੀਨ ਦੇ ਨਾਲ ਸੰਪਰਕ ਰੱਖਿਆ ਸੀ। ਮਨੁੱਖੀ ਅਧਿਕਾਰਾਂ ਦੀ ਰਾਖੀ ਕਰਨ ਵਾਲੇ ਅਹੁਦੇ ਦੇ ਉੱਤੇ ਬੈਠੀ ਇੱਕ ਮਹਿਲਾ ਅਧਿਕਾਰੀ ਦਾ ਨਾਂ ਇੱਕ ਅਜਿਹੇ ਵਿਅਕਤੀ ਦੇ ਨਾਲ ਜੁੜਨਾ ਜੋ ਨਾਬਾਲਗਾਂ ਦੇ ਸਰੀਰਕ ਸ਼ੋਸ਼ਣ ਅਤੇ ਤਸਕਰੀ ਵਰਗੇ ਗੰਭੀਰ ਅਪਰਾਧਾਂ ਦੇ ਵਿੱਚ ਸ਼ਾਮਲ ਸੀ, ਵੱਡੇ ਸਵਾਲ ਖੜ੍ਹੇ ਕਰ ਰਿਹਾ ਹੈ। ਫਿਲਹਾਲ ਇਸ ਮਾਮਲੇ ਦੇ ਉੱਤੇ UAE ਸਰਕਾਰ ਜਾਂ ਸੰਬੰਧਿਤ ਅਧਿਕਾਰੀ ਵੱਲੋਂ ਕੋਈ ਅਧਿਕਾਰਤ ਬਿਆਨ ਅਜੇ ਤੱਕ ਸਾਹਮਣੇ ਜਾਂ ਜਾਰੀ ਨਹੀਂ ਕੀਤਾ ਗਿਆ ਹੈ। ਅਮਰੀਕੀ ਅਟਾਰਨੀ ਜਨਰਲ ਪੈਮ ਬੋਂਡੀ ਜਿਹੜੀ ਹੈ ਉਹਨੇ ਐਪਸਟੀਨ ਫਾਈਲਾਂ ਦੇ ਪ੍ਰਬੰਧ ਅਤੇ ਵਾਈਟ ਹਾਊਸ ਨੂੰ ਉਹਨਾਂ ਦੀ ਵੰਡ ਸੰਬੰਧੀ ਹਾਊਸ ਨਿਆਂਪਾਲਿਕਾ ਕਮੇਟੀ ਦੇ ਸਾਹਮਣੇ ਗਵਾਹੀ ਦਿੱਤੀ ਹੈ। ਗਵਾਹੀ ਦੇ ਦੌਰਾਨ ਅਮਰੀਕੀ ਅਟਾਰਨੀ ਜਨਰਲ ਨੇ ਐਪਸਟੀਨ ਪੀੜਤਾ ਦੇ ਪ੍ਰਤੀ ਸੰਵੇਦਨਾ ਪ੍ਰਗਟ ਕੀਤੀ ਤੇ ਮਾਫੀ ਮੰਗੀ। ਅਟਾਰਨੀ ਜਨਰਲ ਪੈਮ ਨੇ ਬੁੱਧਵਾਰ ਨੂੰ ਰਾਸ਼ਟਰਪਤੀ ਟਰੰਪ ਦਾ ਬਚਾਅ ਕੀਤਾ ਤੇ ਅਟਾਰਨੀ ਜਨਰਲ ਨੇ ਜੈਫਰੀ ਐਪਸਟਾਈਨ ਫਾਈਲਾਂ ਦੇ ਪ੍ਰਬੰਧਨ ਦੀ ਨਿਆਂ ਵਿਭਾਗ ਦੀ ਲਗਾਤਾਰ ਆਲੋਚਨਾ ਨੂੰ ਟਾਲਣ ਦੀ ਕੋਸ਼ਿਸ਼ ਕੀਤੀ। ਉਸਨੇ ਟਰੰਪ ਪ੍ਰਸ਼ਾਸਨ ਦੀ ਪ੍ਰਸ਼ੰਸਾ ਕੀਤੀ ਤੇ ਇੱਕ ਰਾਸ਼ਟਰਪਤੀ ਨਾਲ ਏਕਤਾ ਪ੍ਰਗਟ ਕੀਤੀ, ਜਿਸ ਨੂੰ ਉਸਨੇ ਜਿਹੜਾ ਉਹਨੇ ਪਿਛਲੀਆਂ ਮਹਾਂਦੋਸ਼ਾਂ ਤੇ ਜਾਂਚਾਂ ਦਾ ਪੀੜਤ ਵੀ ਦੱਸਿਆ ਸੀ। ਅਟਾਰਨੀ ਜਨਰਲ ਪੈਮ ਨੇ ਨਿਆਂਪਾਲਿਕਾ ਕਮੇਟੀ ਦੇ ਮੈਂਬਰਾਂ ਨੂੰ ਕਿਹਾ, ਮੈਂ ਤੁਹਾਨੂੰ ਇੱਥੇ ਬੈਠ ਕੇ ਰਾਸ਼ਟਰਪਤੀ ਤੇ ਹਮਲਾ ਕਰਨ ਨੂੰ ਬਰਦਾਸ਼ਤ ਨਹੀਂ ਕਰਾਂਗੀ। ਫਾਈਲਾਂ ਬਾਰੇ ਸਵਾਲ ਹੋਏ ਨੇ। ਬੁੱਧਵਾਰ ਨੂੰ Republican U S congressman Thomas Massie ਨੇ ਅਟਾਰਨੀ ਜਨਰਲ ਪੈਮ ਬੋਂਡੀ ਤੇ ਸੈਕਸ ਅਪਰਾਧੀ ਜੈਫਰੀ ਐਪਸਟੀਨ ਦੇ ਪ੍ਰਭਾਵਸ਼ਾਲੀ ਸਹਿਯੋਗੀਆਂ ਦੇ ਨਾਮ ਛੁਪਾਉਣ ਦਾ ਦੋਸ਼ ਲਗਾਇਆ। ਉਹਨਾਂ ਨੇ ਇਹ ਦੋਸ਼ ਉਦੋਂ ਲਗਾਇਆ ਜਦੋਂ ਇੱਕ ਹਾਊਸ ਕਮੇਟੀ ਦੇ ਸਾਹਮਣੇ ਸੁਣਵਾਈ ਦੇ ਦੌਰਾਨ ਨਿਆਂ ਵਿਭਾਗ ਦੀਆਂ ਫਾਈਲਾਂ ਬਾਰੇ ਪੁੱਛਿਆ ਗਿਆ। ਲੈਸ ਲੈਸਲੀ ਵੈਕਸਨਰ ਦਾ ਨਾਮ ਜਿਹੜਾ ਸੀ ਕਿਉਂ ਹਟਾਇਆ ਗਿਆ। ਕੈਂਟਕੀ ਦੇ ਰਿਪਬਲਿਕਨ ਕਾਂਗਰਸਮੈਨ ਥਾਮਸ ਮੈਸੀ, ਜਿਸ ਨੇ ਫਾਈਲਾਂ ਜਾਰੀ ਕਰਨ ਦੀ ਕੋਸ਼ਿਸ਼ ਦੀ ਅਗਵਾਈ ਕੀਤੀ, ਉਹਨੇ ਨਿਆਂ ਵਿਭਾਗ ਤੇ ਕਾਨੂੰਨ ਲਾਗੂ ਕਰਨ ਦੇ ਵਿੱਚ ਘੋਰ ਲਾਪਰਵਾਹੀ ਦਾ ਦੋਸ਼ ਲਗਾਇਆ। ਉਹਨਾਂ ਸਵਾਲ ਕੀਤਾ ਕਿ ਸੈਕਸ ਤਸਕਰੀ ਜਾਂਚ ਦੇ ਵਿੱਚ ਸੰਭਾਵੀ ਸਹਿ ਸਾਜ਼ਿਸ਼ਕਾਰਾਂ ਦੀ ਜਿਹੜੀ ਸੂਚੀ ਵਾਲੇ ਐਫ ਬੀ ਆਈ ਦਸਤਾਵੇਜ਼ਾਂ ਦੇ ਵਿੱਚੋਂ ਅਰਬਪਤੀ ਲੈਸਲੀ ਵੈਕਸਨਰ ਦਾ ਨਾਂ ਕਿਉਂ ਹਟਾ ਦਿੱਤਾ ਗਿਆ। ਅਟਾਰਨੀ ਜਨਰਲ ਪੈਮ ਨੇ ਕਿਹਾ ਕਿ ਵਿਭਾਗ ਦੇ ਦੁਆਰਾ ਜਾਰੀ ਕੀਤੀਆਂ ਗਈਆਂ ਹੋਰ ਫਾਈਲਾਂ 'ਚ ਵੈਕਸਨਰ ਦਾ ਜਿਹੜਾ ਨਾਮ ਕਈ ਵਾਰ ਆਇਆ ਤੇ ਮੈਸੀ ਨੇ ਮੈਸੀ ਦੇ ਇਸ ਨੂੰ ਦੇਖਣ ਦੇ ਉੱਤੇ ਚਾਲੀ ਮਿੰਟਾਂ ਦੇ ਅੰਦਰ ਨਿਆਂ ਵਿਭਾਗ ਨੇ ਦਸਤਾਵੇਜ਼ਾਂ ਦੇ ਵਿੱਚੋਂ ਉਸ ਦਾ ਨਾਮ ਹੀ ਹਟਾ ਕੇ ਰੱਖ ਦਿੱਤਾ। ਟਰੰਪ ਦਾ ਬਚਾਅ ਕੀਤਾ ਹੈ। ਏਪੀ ਦੇ ਅਨੁਸਾਰ ਪੈਮ ਬੋਂਡੀ ਨੇ ਸੁਣਵਾਈ ਦੇ ਦੌਰਾਨ ਰਾਸ਼ਟਰਪਤੀ ਡੋਨਲਡ ਟਰੰਪ ਦਾ ਜ਼ੋਰਦਾਰ ਬਚਾਅ ਕੀਤਾ। ਉਸਨੇ ਵਾਰ-ਵਾਰ ਡੈਮੋਕ੍ਰੇਟਸ ਦੇ ਉੱਤੇ ਚੀਕਿਆ ਤੇ ਆਪਣੇ ਆਪ ਨੂੰ ਰਿਪਬਲਿਕਨਾਂ ਦੇ ਮੁੱਖ ਡਿਫੈਂਡਰ ਵਜੋਂ ਦਰਸਾਇਆ ਹੈ। ਉਸਨੇ ਨਿਆਂ ਵਿਭਾਗ ਦੇ ਵੱਲੋਂ ਐਪਸਟੀਨ ਫਾਈਲਾਂ ਦੇ ਪ੍ਰਬੰਧਨ ਦੀ ਲਗਾਤਾਰ ਆਲੋਚਨਾ ਨੂੰ ਵੀ ਚੁੱਪ ਕਰਵਾਉਣ ਦੀ ਕੋਸ਼ਿਸ਼ ਕੀਤੀ ਹੈ। ਦੂਸਰੇ ਪਾਸੇ ਪੀੜਤਾਂ ਦੇ ਲਈ ਅਫਸੋਸ ਪ੍ਰਗਟ ਕੀਤਾ ਹੈ। ਪੈਮ ਨੇ ਜਿਹੜਾ ਐਪਸਟੀਨ ਪੀੜਤਾਂ ਨੂੰ ਅਪੀਲ ਕੀਤੀ ਕਿ ਉਹ ਕਾਨੂੰਨ ਲਾਗੂ ਕਰਨ ਵਾਲੀਆਂ ਏਜੰਸੀਆਂ ਨੂੰ ਆਪਣੇ ਦੁਰਵਿਹਾਰ ਦੇ ਬਾਰੇ ਕਿਸੇ ਵੀ ਜਾਣਕਾਰੀ ਦੇ ਨਾਲ ਅੱਗੇ ਆਉਣ ਤੇ ਉਹਨਾਂ ਦੇ ਦੁਆਰਾ ਸਹਿਣ ਕੀਤੇ ਗਏ ਦੁੱਖ ਦੇ ਲਈ ਡੂੰਘਾ ਅਫਸੋਸ ਪ੍ਰਗਟ ਕੀਤਾ। ਉਸਨੇ ਪੀੜਤਾਂ ਨੂੰ ਕਿਹਾ ਕਿ ਅਪਰਾਧਿਕ ਦੁਰਵਿਹਾਰ ਦੇ ਕਿਸੇ ਵੀ ਦੋਸ਼ ਨੂੰ ਗੰਭੀਰਤਾ ਦੇ ਨਾਲ ਲਿਆ ਜਾਵੇਗਾ ਤੇ ਜਾਂਚ ਕੀਤੀ ਜਾਏਗੀ। ਮਾਫੀ ਮੰਗਣ ਤੋਂ ਇਨਕਾਰ ਕਰ ਦਿੱਤਾ, ਪਰ ਜਦੋਂ ਕਾਂਗਰਸ ਵੋਮੈਨ ਪ੍ਰੀਮਲਾ ਜੈਪਾਲ ਨੇ ਉਹਨਾਂ ਦੇ ਉੱਤੇ ਦਰਸ਼ਕਾਂ ਦੇ ਵਿੱਚ ਐਪਸਟੀਨ ਪੀੜਤਾ ਵੱਲ ਮੁੜਨ ਅਤੇ ਟਰੰਪ ਦੇ ਨਿਆਂ ਵਿਭਾਗ ਦੇ ਦੁਆਰਾ ਉਹਨਾਂ ਦੇ ਉੱਤੇ ਕੀਤੇ ਗਏ ਦੁਰਵਿਹਾਰ ਦੇ ਲਈ ਮਾਫੀ ਮੰਗਣ ਦੇ ਲਈ ਦਬਾਅ ਪਾਇਆ ਤਾਂ ਉਸਨੇ ਇਨਕਾਰ ਕਰ ਦਿੱਤਾ ਤੇ ਡੈਮੋਕਰੇਟਸ ਤੇ ਬਹਾਨਾ ਕਰਨ ਦਾ ਦੋਸ਼ ਜਿਹੜਾ ਲਗਾ ਦਿੱਤਾ। ਦੂਸਰੇ ਪਾਸੇ ਨਾਰਵੇ ਨਾਰਵੇ ਦੀ ਪੁਲਿਸ ਨੇ ਮਰਹੂਮ ਯੌਨ ਅਪਰਾਧੀ ਜੈਫਰੀ ਐਪਸਟੀਨ ਦੇ ਨਾਲ ਸੰਬੰਧਾਂ ਦੇ ਮਾਮਲੇ 'ਚ ਇੱਕ ਉੱਚ ਪੱਧਰੀ ਡਿਪਲੋਮੈਟ, ਜਿਹੜੇ ਅੰਬੈਸਡਰ ਹੁੰਦੇ ਆ ਉਹਨਾਂ ਦੀ ਗੱਲ ਹੈ, ਉਸਦੇ ਪਤੀ ਖਿਲਾਫ ਜਾਂਚ ਸ਼ੁਰੂ ਕਰ ਦਿੱਤੀ। ਮੋਨਾ ਯੂਲ ਨੇ ਐਤਵਾਰ ਨੂੰ ਜਾਰਡਨ ਅਤੇ ਇਰਾਕ ਦੇ ਵਿੱਚ ਨਾਰਵੇ ਦੀ ਰਾਜਦੂਤ ਦੇ ਪਦ ਤੋਂ ਅਸਤੀਫਾ ਦੇ ਦਿੱਤਾ। ਇਸ ਤੋਂ ਕੁਝ ਦਿਨ ਪਹਿਲਾਂ ਹੀ ਉਸ ਨੂੰ ਮੁਅੱਤਲ ਕੀਤਾ ਗਿਆ ਸੀ, ਜਦੋਂ ਨਾਰਵੇ ਦੀਆਂ ਮੀਡੀਆ ਰਿਪੋਰਟਾਂ ਦੇ ਵਿੱਚ ਦਾਅਵਾ ਕੀਤਾ ਗਿਆ ਕਿ ਐਪਸਟੀਨ ਵੱਲੋਂ ਮੌਤ ਤੋਂ ਕੁਝ ਦਿਨ ਪਹਿਲਾਂ ਸਾਈਨ ਕੀਤੀ ਇੱਕ ਵਸੀਅਤ ਦੇ ਮੁਤਾਬਕ ਉਸਦੇ ਹਰ ਇੱਕ ਬੱਚੇ ਨੂੰ ਪੰਜਾਹ ਲੱਖ ਡਾਲਰ, ਛੱਤੀ ਲੱਖ ਪੌਂਡ ਮਿਲਣੇ ਸਨ। ਐਪਸਟੀਨ ਫਾਈਲਜ਼ ਨਾਮਕ ਦਸਤਾਵੇਜ਼ਾਂ ਦੇ ਵਿੱਚ ਜਾਰੀ ਕੀਤੀਆਂ ਗਈਆਂ ਈਮੇਲਾਂ ਤੋਂ ਇਹ ਵੀ ਪਤਾ ਲੱਗਦਾ ਹੈ ਕਿ ਮੋਨਾ ਯੂਲ ਦੇ ਪਤੀ ਟੇਰਜ਼ੇ ਰੋਡ ਲਾਰਸਨ ਨੇ ਜੂਨ ਵੀਹ ਸੌ ਉੱਨੀ ਦੇ ਵਿੱਚ ਪੈਰਿਸ ਦੇ ਵਿੱਚ ਐਪਸਟੀਨ ਦੇ ਨਾਲ ਰਾਤ ਦਾ ਖਾਣਾ ਕੀਤਾ ਸੀ, ਖਾਧਾ ਸੀ, ਜੋ ਕਿ ਅਮਰੀਕਾ ਦੇ ਵਿੱਚ ਉਸਦੀ ਯੌਨ ਤਸਕਰੀ ਦੇ ਦੋਸ਼ਾਂ ਦੇ ਵਿੱਚ ਗ੍ਰਿਫਤਾਰੀ ਤੋਂ ਕੁਝ ਹਫ਼ਤੇ ਪਹਿਲਾਂ ਦੀ ਗੱਲ ਹੈ।
ਯੂਲ ਦੇ ਵਕੀਲ ਨੇ ਕਿਹਾ ਕਿ ਉਹ ਆਪਣੇ ਉੱਤੇ ਲਗਾਏ ਗਏ ਦੋਸ਼ਾਂ ਨੂੰ ਨਹੀਂ ਮੰਨਦੀ, ਜਦਕਿ ਰੋਡ ਲਾਰਸਨ ਦੇ ਵਕੀਲ ਦਾ ਕਹਿਣਾ ਕਿ ਉਹਨਾਂ ਨੂੰ ਪੂਰਾ ਯਕੀਨ ਹੈ ਕਿ ਜਾਂਚ ਦੇ ਨਾਲ ਇਹ ਸਪਸ਼ਟ ਹੋ ਜਾਵੇਗਾ ਕਿ ਫੌਜਦਾਰੀ ਜ਼ਿੰਮੇਵਾਰੀ ਬਣਦੀ ਹੈ ਜਾਂ ਨਹੀਂ ਬਣਦੀ ਹੈ। ਫਾਈਲਾਂ ਦੇ ਵਿੱਚ ਨਾਮ ਆਉਣਾ ਆਪਣੇ ਆਪ ਦੇ ਵਿੱਚ ਕੋਈ ਗਲਤ ਕੰਮ ਕਰਨ ਦਾ ਸਬੂਤ ਨਹੀਂ ਕਹਿੰਦੇ ਹੁੰਦਾ। ਨਾਰਵੇ ਦੇ ਵਿਦੇਸ਼ ਮੰਤਰਾਲੇ ਨੇ ਕਿਹਾ ਕਿ ਯੂਲ ਦਾ ਐਪਸਟੀਨ ਦੇ ਨਾਲ ਸੰਪਰਕ ਗੰਭੀਰ ਫੈਸਲਾ ਫੈਸਲਾ ਮਤਲਬ ਫੈਸਲਾ ਜਿਹੜਾ ਗਲਤੀ ਹੈ ਉਹਨੂੰ ਦਰਸਾਉਂਦਾ ਹੈ। ਤੇ ਪੁਲਿਸ ਨੇ ਸੋਮਵਾਰ ਨੂੰ ਐਲਾਨ ਕੀਤਾ ਕਿ ਨਾਰਵੇ ਦੀ ਆਰਥਿਕ ਅਪਰਾਧ ਜਾਂਚ ਇਕਾਈ ਜਿਹੜੀ ਹੈ, ਉੱਥੇ ਦੀ ਜਿਹੜੀ ਏਜੰਸੀ ਹੈ, ਉਹਦੇ ਵੱਲੋਂ ਗੰਭੀਰ ਭ੍ਰਿਸ਼ਟਾਚਾਰ ਦੇ ਮਾਮਲੇ ਦੀ ਜਾਂਚ ਸ਼ੁਰੂ ਕੀਤੀ ਗਈ ਹੈ। ਪੁਲਿਸ ਦੇ ਬਿਆਨ ਦੇ ਵਿੱਚ ਕਿਹਾ ਗਿਆ ਕਿ ਇਸ ਗੱਲ ਦੀ ਵੀ ਜਾਂਚ ਕਰੇਗੀ ਕਿ ਮੋਨਾ ਯੂਲ ਨੂੰ ਆਪਣੇ ਅਹੁਦੇ ਦੇ ਨਾਲ ਜੁੜੇ ਹੋਏ ਕੋਈ ਲਾਭ ਪ੍ਰਾਪਤ ਹੋਏ ਸਨ ਜਾਂ ਨਹੀਂ। ਇਸ ਜਾਂਚ ਦੇ ਤਹਿਤ ਓਸਲੋ, ਜਿਹੜੀ ਕੈਪੀਟਲ ਹੈ ਨਾਰਵੇ ਦੀ, ਇੱਕ ਸੰਪਤੀ ਦੀ ਤਲਾਸ਼ੀ ਵੀ ਲਈ ਗਈ ਹੈ ਉੱਥੇ। ਤੇ ਮੋਨਾ ਯੂਲ ਅਤੇ ਟੇਰਜ਼ੇ ਰੋਡ ਲਾਰਸਨ ਉਹਨਾਂ ਥੋੜ੍ਹੇ ਜਿਹੇ ਡਿਪਲੋਮੈਟਾਂ ਦੇ ਵਿੱਚ ਸ਼ਾਮਲ ਸਨ ਜਿਨ੍ਹਾਂ ਨੇ ਉੱਨੀ ਸੌ ਤਰਿਆਨਵੇਂ ਤੋਂ ਉੱਨੀ ਸੌ ਪਚਾਨਵੇਂ ਤੱਕ ਓਸਲੋ ਅਕਾਰਡਸ ਦੀਆਂ ਜਿਹੜੀਆਂ ਗੱਲਾਂ ਬਾਤਾਂ ਕਰਵਾਈਆਂ, ਜਿਨ੍ਹਾਂ ਨੂੰ ਉਸੇ ਵੇਲੇ ਇਜ਼ਰਾਈਲ ਅਤੇ ਫਲਸਤੀਨੀਆਂ ਦੇ ਟਕਰਾਅ ਦੇ ਵਿੱਚ ਵੱਡੀ ਪੇਸ਼ਕਦਮੀ ਦੇ ਵਜੋਂ ਦੇਖਿਆ ਗਿਆ ਸੀ। ਨਾਰਵੇ ਦੀਆਂ ਮੀਡੀਆ ਰਿਪੋਰਟਾਂ ਮੁਤਾਬਕ ਰੋਡ ਲਾਰਸਨ ਦੀ ਜਿਹੜੀ ਹੈ ਐਪਸਟੀਨ ਦੇ ਨਾਲ ਵਿਆਪਕ ਪੱਧਰ ਦੇ ਉੱਤੇ ਗੱਲਬਾਤ ਰਹੀ ਸੀ। ਉਸਨੇ ਯੂਲ ਦੇ ਨਾਲ ਮਿਲ ਕੇ ਉਸ ਦੇ ਨਾਲ ਇੱਕ ਤੋਂ ਵੱਧ ਜਿਹੜਾ ਵਾਰ ਮਿਲਣ ਦੀ ਵਿਵਸਥਾ ਦੀ ਵਿਵਸਥਾ ਵੀ ਜਿਹੜੀ ਕੀਤੀ ਸੀ। ਜਿਵੇਂ ਆਪਣੇ ਹਰਦੀਪ ਪੁਰੀ ਸਾਹਿਬ ਕਹਿੰਦੇ ਆ, ਤਿੰਨ ਤੋਂ ਚਾਰ ਵਾਰੀ ਮੇਰੀ ਮੁਲਾਕਾਤ ਹੋਈ ਹੈ ਤੇ ਉਹਨਾਂ ਦੀਆਂ ਬਹੁਤ ਸਾਰੀਆਂ ਈਮੇਲਾਂ ਵੀ ਦੇਖਣ ਨੂੰ ਮਿਲੀਆਂ, ਸਾਰਾ ਕੁਝ ਨਸ਼ਰ ਹੋ ਰਿਹਾ ਹੌਲੀ ਹੌਲੀ। ਪਿਛਲੇ ਮਹੀਨੇ ਅਮਰੀਕਨ ਨਿਆਂ ਵਿਭਾਗ ਵੱਲੋਂ ਜਾਰੀ ਕੀਤੀਆਂ ਗਈਆਂ ਵੱਡੀਆਂ ਐਪਸਟੀਨ ਫਾਈਲਜ਼ ਵਿੱਚ ਲੱਖਾਂ ਨਿੱਜੀ ਈਮੇਲਾਂ, ਤਸਵੀਰਾਂ, ਐਫ ਬੀ ਆਈ ਦੀਆਂ ਰਿਪੋਰਟਾਂ ਸ਼ਾਮਲ ਨੇ, ਜੋ ਵੀਹ ਸੌ ਉੱਨੀ ਦੇ ਵਿੱਚ ਮੁਕੱਦਮੇ ਦੀ ਉਡੀਕ ਦੇ ਦੌਰਾਨ ਮਰਨ ਵਾਲੇ ਐਪਸਟੀਨ ਦੇ ਨਾਲ ਸੰਬੰਧਿਤ ਨੇ। ਯੂਲ ਜਿਹੜਾ ਨਾਰਵੇ ਤੋਂ ਉਹ ਤਾਜ਼ਾ ਉੱਚ ਪੱਧਰੀ ਜਨਤਕ ਸ਼ਖਸੀਅਤ ਹੈ ਜੋ ਇਹਨਾਂ ਦਸਤਾਵੇਜ਼ਾਂ ਦੇ ਨਾਲ ਜੁੜੇ ਵੱਧਦੇ ਸਕੈਂਡਲ ਦੇ ਵਿੱਚ ਘਸੀਟੀ ਗਈ ਹੈ। ਇਸ ਦੇ ਵਿੱਚ ਕਰਾਊਨ ਪ੍ਰਿੰਸਸ ਜਿਹੜੇ ਕਰਾਊਨ ਪ੍ਰਿੰਸ ਮੈਟੇ ਮੈਰਿਟ, ਸਾਬਕਾ ਪ੍ਰਧਾਨ ਮੰਤਰੀ ਥੋਰ ਬਿਓਰਨ ਯਾਗਲੈਂਡ ਅਤੇ ਵਰਲਡ ਇਕਨਾਮਿਕ ਫੋਰਮ ਦੇ ਜਿਹੜੇ ਨੇ ਸੀ ਈ ਓ ਬੋਰਗੇ ਬ੍ਰੈਡੇ ਵੀ ਜਿਹੜੇ ਸ਼ਾਮਲ ਨੇ। ਮੈਟੇ ਮੈਰਿਟ ਨੇ ਐਪਸਟੀਨ ਦੇ ਨਾਲ ਆਪਣੀ ਦੋਸਤੀ ਸਾਹਮਣੇ ਆਉਣ ਦੇ ਉੱਤੇ ਜੋ ਤਿੰਨ ਸਾਲਾਂ ਤੱਕ ਸੁਨੇਹ ਸੁਨੇਹਾ ਦੀ ਜਿਹੜੀ ਲੈਣ ਦੇਣ ਦਾ ਆਦਾਨ ਪ੍ਰਦਾਨ ਕੀਤਾ ਆਧਾਰਿਤ ਸੀ, ਨਾਰਵੇ ਦੇ ਲੋਕਾਂ ਤੋਂ ਦਿਲੋਂ ਮਾਫੀ ਮੰਗੀ। ਯਾਗਲੈਂਡ, ਜੋ ਨਾਰਵੇ ਦੀ ਜਿਹੜੀ ਨੋਬਲ ਕਮੇਟੀ ਦੇ ਸਾਬਕਾ ਮੁਖੀ ਵੀ ਰਹਿ ਚੁੱਕੇ ਨੇ, ਉਹਨਾਂ ਦੇ ਕਥਿਤ ਸੰਬੰਧਾਂ ਦੀ ਜਾਂਚ ਚੱਲ ਰਹੀ ਹੈ। ਉਹਨਾਂ ਦੇ ਵਕੀਲ ਨੇ ਕਿਹਾ ਕਿ ਉਹ ਪੁਲਿਸ ਦੀ ਜਾਂਚ ਦੇ ਵਿੱਚ ਪੂਰਾ ਸਹਿਯੋਗ ਕਰਨਗੇ।
ਡਬਲਯੂ ਈ ਐਫ ਨੇ ਜਿਹੜਾ ਬੋਰਗੇ ਬ੍ਰੈਡੇ ਵੱਲੋਂ ਐਪਸਟੀਨ ਦੇ ਨਾਲ ਸੰਪਰਕਾਂ ਦੇ ਮਾਮਲੇ ਦੇ ਵਿੱਚ ਇੱਕ ਸੁਤੰਤਰ ਜਾਂਚ ਦਾ ਹੁਕਮ ਦਿੱਤਾ ਹੈ। ਬ੍ਰੈਂਡੇ, ਜੋ ਕਿ ਪਹਿਲਾਂ ਨਾਰਵੇ ਦੇ ਵਿਦੇਸ਼ ਮੰਤਰੀ ਵੀ ਰਹਿ ਚੁੱਕੇ ਨੇ, ਉਹਨਾਂ ਮੰਨਿਆ ਕਿ ਉਸਨੇ ਵੀਹ ਸੌ ਅਠਾਰਾਂ ਤੇ ਉੱਨੀ ਦੇ ਵਿੱਚ ਤਿੰਨ ਵਾਰ ਐਪਸਟੀਨ ਦੇ ਨਾਲ ਰਾਤ ਦਾ ਖਾਣਾ ਜਿਹੜਾ ਖਾਧਾ ਹੈ ਤੇ ਈਮੇਲ ਦੇ ਉੱਤੇ ਮੈਸੇਜ ਦੇ ਰਾਹੀਂ ਗੱਲਬਾਤ ਕੀਤੀ ਸੀ। ਉਸਨੇ ਕਿਹਾ ਕਿ ਉਹ ਡਬਲਯੂ ਈ ਐਫ ਵੱਲੋਂ ਜਾਂਚ ਸ਼ੁਰੂ ਕਰਨ ਦੇ ਫੈਸਲੇ ਦਾ ਸਵਾਗਤ ਕਰਦਾ ਹੈ।